ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਸਾਡੀ ਵੀਡੀਓ ਵੇਖਣ ਵਾਲੇ ਵੀਰ ਭਰਾ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਇੱਕ ਤੁਹਾਨੂੰ ਅਸੀਂ ਨਵੀਂ ਵੀਡੀਓ ਪਾਉਣ ਲੱਗੇ ਹਾਂ। ਇਹ ਜਿਹੜਾ ਸਾਡਾ ਮੋਟਰ ਦਾ ਇੱਕ ਛੋਟਾ ਜਿਹਾ ਕੋਠਾ ਵਾ, ਇਹ ਘੱਟ ਤੋਂ ਘੱਟ ਵੀ ਤੇ 30-35 ਸਾਲ ਤੋਂ ਵੱਧ ਪੁਰਾਣਾ ਵਾ ਇਹ। ਤੇ ਇਹਦੀ ਆ ਪਿੱਛੇ ਵਾਲੀ ਕੰਧ ਵੀ ਜਿਹੜੀ ਸੀ, ਇਹ ਸਾਰੀ ਮਤਲਬ ਪਾੜ ਗਈ ਸੀ, ਢਹਿ ਚੁੱਕੀ ਸੀ। ਤੇ ਮਤਲਬ ਸਾਰਾ ਖਰਚਾ ਜੇ ਪਾਉਂਦੇ ਹਾਂ ਤੇ ਮਤਲਬ ਖਰਚਾ ਕਾਫੀ ਲੱਗ ਜਾਂਦਾ ਸੀ। ਤੇ ਇਹ ਸਾਡੇ ਪਿੰਡ ਤੋਂ ਮਿਸਤਰੀ ਆ ਮੁੰਡੇ, ਤੇ ਇਹਨਾਂ ਨੇ ਕਿਹਾ ਕਿ ਆਪਾਂ ਇਹਨੂੰ ਹੀ ਮੋਡੀਫਾਈ ਕਰਾਂਗੇ ਤੇ ਮਤਲਬ ਬਹੁਤ ਵਧੀਆ ਬਣਾਵਾਂਗੇ। ਤੇ ਆਹ ਵੇਖੋ, ਪਿਛਲੀ ਕੰਧ ਇਹਨਾਂ ਨਵੀਂ ਕਰਕੇ ਤੇ ਉਹਦੇ ਉੱਪਰ ਪਲਸਤਰ ਕਰ ਦਿੱਤਾ ਵਾ। ਤੇ ਪਲਸਤਰ ਵੀ ਇਹ ਦੂਜਾ ਕੀਤਾ ਵਾ, ਕਾਂਡੀ ਪਲਸਤਰ। ਤੇ ਬਹੁਤ ਵਧੀਆ ਉੱਪਰ ਨਵੀਆਂ ਸੀਮਟ ਦੀਆਂ ਟੀਨਾਂ ਪਾ ਕੇ ਤੇ ਬੜਾ ਵਧੀਆ ਇੱਕ ਮੋਟਰ ਦਾ ਕੋਠਾ ਤਿਆਰ ਕਰ ਦਿੱਤਾ ਵਾ। ਇਸ ਜਗ੍ਹਾ ਤੇ ਇੱਕ ਪਾਣੀ ਵਾਲਾ ਚੁਬੱਚਾ ਬਣਾਇਆ ਜਾਊਗਾ, ਉਹ ਇਹਦੀ ਤਿਆਰੀ ਕਰਨ ਤੋਂ ਬਾਅਦ ਬਣਾਵਾਂਗੇ ਤੇ ਫਿਰ ਤੁਹਾਨੂੰ ਉਹਦੀ ਵੀਡੀਓ ਵੀ ਪਾਈ ਜਾਊਗੀ। ਤੇ ਜਦੋਂ ਇਹ ਵੀ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਸੋਹਣਾ ਇੱਕ ਦ੍ਰਿਸ਼ ਵੇਖਣ ਨੂੰ ਮਿਲੂਗਾ। ਤੇ ਕਿਉਂ ਇੱਥੇ ਦਰਖਤ ਬਹੁਤ ਆ, ਛਾਂ ਬਹੁਤ ਆ। ਵੇਖੋ ਕਿੰਨੇ ਦਰਖਤ ਲੱਗੇ ਹੋਏ ਆ ਤੇ ਹਰਿਆਵਲ ਬਹੁਤ ਜ਼ਿਆਦਾ ਵਾ, ਗ੍ਰੀਨਰੀ ਬਹੁਤ ਜ਼ਿਆਦਾ। ਆਹ ਧਰੇਕਾਂ ਵਾ, ਇੱਕ ਜਿਹੜੀ ਲੰਮੀ ਧਰੇਕ ਆਉਂਦੀ ਆ, ਬਰਮਾ ਧਰੇਕ। ਆਹ ਕੁਛ ਇੱਧਰ ਸਬਜ਼ੀਆਂ ਲੱਗੀਆਂ ਹੋਈਆਂ ਤੇ ਆਹ ਅੰਬਾਂ ਦੇ ਬੂਟੇ ਆ। ਉਹ ਅਗਲੀ ਸਾਈਡ ਤੇ ਇੱਕ ਨਿੰਬੂ ਦਾ ਬੂਟਾ ਵਾ ਤੇ ਕੁਛ ਆ ਟਾਹਲੀਆਂ ਤੇ ਇਹ ਤੇ ਹੋਰ ਅਮਰੂਦ ਦੇ ਬੂਟੇ ਆ। ਤੇ ਇੱਕ ਸਾਡੇ ਇੱਥੇ ਜ਼ਮੀਨ ਦੇ ਵਿੱਚ ਇੱਕ ਪੁਰਾਣਾ ਖੂਹ ਆ, ਬਹੁਤ ਪੁਰਾਣਾ ਖੂਹ ਆ ਇਹ। ਇਹ ਘੱਟੋ ਘੱਟ ਵੀ ਤੇ 100 ਸਾਲ ਤੋਂ ਵੱਧ ਪੁਰਾਣਾ ਵਾ। ਇਹ ਥੋੜ੍ਹਾ ਜਿਹਾ ਨਾ ਹਾਲਤ ਇਹਦੀ ਹੋਰ ਹਿਸਾਬ ਦੀ ਹੋਈ ਆ ਖਰਾਬ ਤੇ ਸਫਾਈ ਕਰਨ ਵਾਲੀ ਆ। ਤੇ ਹੁਣ ਇਹਦੀ ਸਫਾਈ ਹੋਊਗੀ, ਪੱਤ ਝੜ ਦਾ ਕਰਕੇ ਪੱਤੇ ਬਹੁਤ ਝੜੇ ਹੋਏ ਆ, ਸਫਾਈ ਸਫੂਈ ਹੋਣ ਵਾਲੀ ਆ। ਹੁਣ ਝੋਨੇ ਦੀ ਰੁੱਤ ਆਉਣ ਵਾਲੀ ਆ ਤੇ ਇੱਥੇ ਪੂਰੀ ਸਫਾਈ ਹੋ ਜਾਣੀ ਆ। ਤੇ ਬਾਕੀ ਆ ਵੇਖੋ, ਮਿਸਤਰੀ ਕਰਨ ਡਏ ਆ ਤਿਆਰ, ਅੰਦਰ ਵੀ ਫਰਸ਼ ਪਊਗਾ, ਬਾਹਰੋਂ ਪਲਸਤਰ ਹੋ ਕੇ। ਤੇ ਬਹੁਤ ਹੀ ਵਧੀਆ ਇੱਕ ਕਮਰਾ ਤਿਆਰ ਹੋ ਜਾਣਾ ਵਾ। ਤੇ ਹੁਣ ਤੁਹਾਡੀ ਮਿਸਤਰੀਆਂ ਨਾਲ ਗੱਲਬਾਤ ਕਰਾਉਂਦੇ ਆ ਤੇ ਇਹਨਾਂ ਨਾਲ ਤੁਹਾਡਾ ਸੰਪਰਕ ਕਰਾਉਂਦੇ ਆ। ਜੇ ਕਿਸੇ ਮੇਰੇ ਵੀਰ ਭਰਾ ਨੂੰ ਜ਼ਰੂਰਤ ਹੋਵੇ ਕੋਈ ਮੋਟਰ ਦਾ ਕੋਠਾ ਜਾਂ ਕੋਈ ਪਾਣੀ ਵਾਲਾ ਚੁਬੱਚਾ ਜਾਂ ਹੋਰ ਵੀ ਕੋਠੀਆਂ ਮਕਾਨਾਂ ਦਾ ਕੋਈ ਠੇਕਾ ਦਿਹਾੜੀ ਤੇ ਮਤਲਬ ਲੈਣਾ ਹੋਵੇ, ਤੇ ਬਹੁਤ ਸਿਆਣੇ ਆ ਸਾਡੇ ਪਿੰਡ ਦੇ ਮਿਸਤਰੀ, ਤੇ ਇਹਨਾਂ ਨਾਲ ਗੱਲ ਕਰਾਉਂਦੇ ਆ। ਹਾਂ ਬਈ ਮਿਸਤਰੀ, ਕੀ ਨਾਂ ਆਪਣਾ?
ਜਸਬੀਰ ਸਿੰਘ ਭਾਜੀ।
ਪਿੰਡ?
ਨਿਰੰਜਨਪੁਰ।
ਹਾਂਜੀ।
ਹਾਂਜੀ।
ਤੇ ਹੋਰ ਕੰਮਕਾਰ ਆਪਣਾ ਕਿੱਥੇ ਕਿੱਥੇ ਚੱਲਦਾ?
ਕੰਮਕਾਰ ਇੱਥੇ ਭਾਜੀ ਪਿੰਡ ਚੱਲੀ ਜਾਂਦੇ ਆ।
ਆਹ ਗੁਰਦੁਆਰਾ ਸਾਹਿਬ ਬਣਾਇਆ ਨਾ ਬਾਬਾ ਪਾਲਾ ਸਿੰਘ ਦਾ?
ਬਾਬਾ ਪਾਲਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਬਣਾਇਆ, ਹੋਰ ਨਿੱਕੇ ਮੋਟੇ ਕੰਮ। ਹਾਂ। ਵੀ ਕੰਮ ਨੂੰ ਕੰਮ ਸਮਝੀਦਾ, ਜਿਹੜਾ ਕੰਮ ਮਿਲਦਾ ਅਸੀਂ ਭਾਜੀ, ਨਿੱਕਾ ਹੋਵੇ ਵੱਡਾ ਹੋਵੇ, ਅਸੀਂ ਕਦੀ ਇਹ ਨਹੀਂ ਕਿਹਾ ਨਿੱਕਾ ਕਿ ਜਾਂ ਵੱਡਾ ਅਸੀਂ।
ਇਹੋ ਹੀ ਮਤਲਬ, ਹਾਂਜੀ। ਬੰਦੇ ਦਾ ਇਹੋ ਗੁਣ ਜਿਹੜਾ ਹੋਣਾ ਚਾਹੀਦਾ ਕਿ ਕੰਮ ਨੂੰ ਵੱਡਾ ਛੋਟਾ ਨਹੀਂ ਸਮਝਣਾ ਚਾਹੀਦਾ, ਕੰਮ ਨੂੰ ਕੰਮ ਸਮਝੇ।
ਅਸੀਂ ਭਾਜੀ ਹੱਸ ਕੇ ਕਰੀਦਾ ਜੀ, ਨਿੱਕਾ ਹੋਵੇ ਵੱਡਾ ਹੋਵੇ।
ਠੀਕ ਹੈ।
ਹਰ ਇੱਕ ਤਰ੍ਹਾਂ ਦਾ ਕੰਮ ਕਰੀਦਾ, ਮਾੜੇ ਦਾ, ਤਗੜੇ ਦਾ।
ਠੀਕ ਹੈ।
ਸਾਰਿਆਂ ਦਾ।
ਤੇ ਇੱਕ ਆਹ ਮਿਸਤਰੀ ਆ ਸਾਡੇ, ਕੀ ਨਾਂ ਵੀਰ ਤੇਰਾ?
ਦਿਲਬਾਗ ਸਿੰਘ ਭਾਜੀ।
ਤੇ ਪਿੰਡ ਤੁਹਾਡਾ?
ਆਪਣਾ ਫੱਤੂਵਾਲ ਜੀ।
ਫੱਤੂਵਾਲ ਪਿੰਡ ਤੋਂ ਆ ਜੀ। ਇਹ ਸਾਡੇ ਨਾਲ ਹੀ ਨਿਰੰਜਨਪੁਰ ਦੇ ਨਾਲ ਹੀ ਇੱਕ ਮੇਨ ਰੋਡ ਤੇ ਪਿੰਡ ਆ ਫੱਤੂਵਾਲ, ਇਹ ਉੱਥੋਂ ਆ। ਤੇ ਇਹ ਤਿੰਨ ਭਰਾ ਵਾ ਤੇ ਇਹ ਤਿੰਨੇ ਹੀ ਰਾਜ ਮਿਸਤਰੀ ਦਾ ਕੰਮ ਕਰਦੇ ਆ। ਤੇ ਇਹਨਾਂ ਦਾ ਡੈਡੀ ਵੀ ਸੀ, ਉਹ ਵੀ ਮਿਸਤਰੀ ਦਾ ਕੰਮ ਹੀ ਕਰਦੇ ਹੁੰਦੇ ਸੀ, ਪਰ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਆ। ਤੇ ਇੱਕ ਆਹ ਸਾਡਾ ਹੋਰ ਵੀਰ ਆ ਨਾਲ ਇਹਨਾਂ ਦੇ, ਕੀ ਨਾਮ ਸਾਹਿਬ ਆਪਣਾ?
ਜਗਰੂਪ ਭਾਈ।
ਠੀਕ ਆ। ਤੇ ਆਪਾਂ ਸਿੱਖਦੇ ਕੰਮ ਨਾਲ?
ਹਾਂਜੀ ਭਾਜੀ।
ਅੱਛਾ, ਅੱਛਾ, ਅੱਛਾ। ਇਹ ਜੀ ਸਾਡੇ ਇਹਨਾਂ ਦੇ ਨਾਲ ਵਾ ਆਪਣਾ ਫੱਤੂਵਾਲ ਤੋਂ, ਤੇ ਵੀਰ ਵੀ ਕੰਮ ਸਿੱਖਦਾ ਵਾ ਨਾਲ, ਤੇ ਹੋਰ ਥੋੜ੍ਹੇ ਚਿਰ ਤਾਈਂ ਇਹ ਵੀ ਮਿਸਤਰੀ ਬਣ ਜੂਗਾ।
ਇਹ ਵੀ ਤੁਹਾਨੂੰ ਪੇਸ਼ ਕਰ ਦਾਂਗੇ।
ਤੇ ਮਤਲਬ ਵੇਖੋ ਤੁਸੀਂ, ਤੇ ਸਾਡੇ ਨਾ ਇੱਥੇ ਮਤਲਬ ਉੱਤੋਂ ਟੀਨਾਂ ਵੀ ਟੁੱਟ ਗਈਆਂ ਸੀ, ਆਹ ਪਈਆਂ ਪੁਰਾਣੀਆਂ ਟੀਨਾਂ, ਤੇ ਹੁਣ ਪਾਣੀ ਉੱਤੋਂ ਚੋਂਦਾ ਹੁੰਦਾ ਸੀ ਤੇ ਜਦੋਂ ਬਾਰਿਸ਼ ਦਾ ਮੌਸਮ ਆਉਂਦਾ ਸੀ ਤੇ ਬੜਾ ਖਰਾਬ ਹੁੰਦਾ ਸੀ ਕੰਮ। ਹੁਣ ਆਹ ਸਾਰਾ ਕੁਝ ਵਧੀਆ ਹੋ ਗਿਆ, ਹੁਣ ਅੰਦਰੋਂ ਪਲਸਤਰ ਹੋ ਜਾਊਗਾ ਸਾਰਾ ਕੁਝ ਤੇ ਵਧੀਆ, ਇੱਕ ਬਹੁਤ ਹੀ ਵਧੀਆ ਮਾਹੌਲ ਬਣੂਗਾ। ਤੇ ਇੱਥੇ ਬਹਿਣ ਨੂੰ ਦੇਖੋ ਕਿੰਨਾ ਖੁੱਲ੍ਹਾ ਥਾਂ ਵਾ। ਲੋਕ ਕੀ ਕਰਦੇ ਆ ਜੀ, ਮਤਲਬ ਹਰ ਮੋਟਰ ਤੋਂ ਮਤਲਬ ਜਾਂ ਵੱਟਾਂ ਬੰਨਿਆਂ ਤੋਂ ਦਰਖਤ ਵੱਢ ਦਿੰਦੇ ਆ। ਤੇ ਆਹ ਸਾਡੇ ਵੇਖੋ, ਅਸੀਂ ਘੱਟ ਤੋਂ ਘੱਟ 2 ਕਨਾਲ ਜਗ੍ਹਾ ਇੱਥੇ ਜਿਹੜੀ ਆ ਉਹ ਵਿਹਲੀ ਪਈ ਆ, ਇਸੇ ਕਰਕੇ ਦਰਖਤਾਂ ਦਾ ਕਰਕੇ ਆ। ਇੱਥੇ ਘੱਟੋ ਘੱਟ 35 ਤੋਂ 40 ਦਰਖਤ ਲੱਗੇ ਹੋਏ ਆ। ਤੇ ਆਹ ਇੱਕ ਆਹ ਵੇਖੋ ਛੋਟਾ ਜਿਹਾ, ਇਹ ਕੜ੍ਹੀ ਪੱਤੇ ਦਾ ਦਰਖਤ ਆ ਤੇ ਇਹਦੇ ਬੜੇ ਫਾਇਦੇ ਆ। ਧਰੇਕਾਂ ਵਾ, ਆਹ ਮਕੈਨ ਵਾ, ਛਤੜੀ ਜਿਹਨੂੰ ਆਂਹਦੇ ਆ, ਬਣਦੀ ਆ ਧਰੇਕ। ਇੱਕ ਆਹ ਟਾਹਲੀਆਂ ਵਾ ਤੇ ਪਿੱਪਲ ਦੇ ਦਰਖਤ ਆ। ਇੱਕ ਆਹ ਸੁਖਚੈਨ ਦਾ ਬੂਟਾ ਤਿਆਰ ਹੋਣ ਡਿਆ ਵਾ, ਆਹ ਵੀ ਕੜ੍ਹੀ ਪੱਤਾ ਵਾ। ਆਹ ਵੇਖੋ, ਇਹਨੂੰ ਫੁੱਲ ਲੱਗਣ ਡਏ ਆ ਤੇ ਬਹੁਤ ਹੀ ਵਧੀਆ ਚੀਜ਼ ਆ।
ਤੇ ਦਰਖਤ ਲਾਉਣੇ ਚਾਹੀਦੇ ਆ, ਦਰਖਤ ਘੱਟ। ਹਾਂ, ਅੰਬ ਦੇ ਬੂਟੇ ਆ ਜੀ, ਵੇਖੋ। ਇਹ ਹੈਗਾ ਜੀ ਜਿਹੜੇ ਖਾਣ ਵਾਲੇ ਅੰਬ ਹੁੰਦੇ ਨਾ ਮਿੱਠੇ, ਉਹ ਆ। ਇਹਨੂੰ ਅਮਰਪਾਲੀ ਅੰਬ ਆਂਹਦੇ ਆ। ਤੇ ਆਹ ਜਿਹੜਾ ਵਾ, ਇਹ ਹੈਗਾ ਜੇ ਯੂਪੀ ਦੀ ਵੈਰਾਈਟੀ ਆ, ਰਾਮ ਕੇਲਾ ਅੰਬ। ਇਹ ਅਚਾਰੀ ਅੰਬ ਆ ਤੇ ਬੜਾ ਹੀ ਵਧੀਆ ਚੀਜ਼ ਵਾ। ਤੇ ਇਸ ਬੂਟੇ ਨੂੰ ਸ਼ਾਇਦ ਅਗਲੀ ਵਾਰ ਬੂਰ ਪਊਗਾ, ਹਾਈਟ ਤੇ ਇਹਦੀ ਜਿੰਨੀ ਹੋਣੀ ਹੋਊਗੀ। ਆਹ ਇੱਕ ਬਹੁਤ ਵੱਡਾ ਨਿੰਬੂ ਦਾ ਬੂਟਾ ਵਾ, ਬਹੁਤ ਹੀ ਨਿੰਬੂ ਲੱਗਦੇ ਆ। ਪਿਛਲੀ ਵਾਰੀ ਇਹਨੂੰ ਥੋੜ੍ਹੀ ਜਿਹੀ ਸੇਕ ਪੈ ਗਿਆ ਸੀ ਇੱਥੇ, ਪਿੱਛੋਂ ਅੱਗ ਲੱਗ ਕੇ ਆ ਗਈ ਸੀ ਨਾੜ ਨੂੰ ਤੇ ਉਹਦਾ ਕਰਕੇ ਸੇਕ ਲੱਗ ਗਿਆ ਸੀ। ਤੇ ਹੁਣ ਐਰਕੀ ਇਹ ਵਧੀਆ ਹੋ ਗਿਆ ਤੇ ਹੁਣ ਇਹਨੂੰ ਫੁੱਲ ਪਏ ਆ, ਡੋਡੀਆਂ ਲੱਗੀਆਂ, ਨਿੰਬੂ ਲੱਗਣਗੇ। ਤੇ ਅੰਬ ਵੇਖੋ ਜੀ, ਬਹੁਤ ਹੀ ਵਧੀਆ ਤਿਆਰ ਹੋਇਆ ਵਾ। ਵਾਹਿਗੁਰੂ ਦੀ ਕਿਰਪਾ ਨਾਲ ਇਹਨੂੰ ਵੀ ਅਗਲੇ ਸਾਲ ਸ਼ਾਇਦ ਲੱਗ ਹੀ ਜਾਵੇ। ਤੇ ਦਰਖਤ ਵੇਖੋ ਕਿੰਨੇ ਲਾਏ ਆ, ਕਿੰਨੀ ਛਾਂ ਵਾ। ਇੱਥੇ ਆ ਕੇ ਮਤਲਬ ਇਸ ਤਰ੍ਹਾਂ ਫੀਲ ਹੁੰਦਾ ਕਿ ਜਿੱਦਾਂ ਏਸੀ ਲੱਗਾ ਹੋਵੇ। ਤੇ ਬਾਕੀ ਤੁਸੀਂ ਵੇਖ ਸਕਦੇ ਜੇ, ਲੋਕਾਂ ਨੇ ਕਿਸੇ ਵੀ ਦਰਖਤ ਨਹੀਂ ਰਹਿਣ ਦਿੱਤੇ। ਦਰਖਤ ਨਾ ਹੋਣ ਦੇ ਕਰਕੇ ਹੀ ਮਤਲਬ ਇੰਨੀ ਗਰਮੀ ਦਾ ਸਾਹਮਣਾ ਕਰਨਾ ਪੈਣ ਡਿਆ ਵਾ। ਤੇ ਇੱਕ ਆਹ ਵੀ ਸਾਡਾ ਛੋਟਾ ਜਿਹਾ ਅਮਰੂਦ ਦਾ ਬੂਟਾ ਵਾ, ਇਹ ਟੁੱਟ ਗਿਆ ਸੀ, ਬੜਾ ਵੱਡਾ ਸੀ ਤੇ ਹੁਣ ਫੇਰ ਇਹ ਪੁੰਗਰ ਪਿਆ ਵਾ। ਤੇ ਕਿੰਨੇ ਦਰਖਤ ਵੇਖੋ ਅਸੀਂ ਲਾਏ ਆ। ਤੇ ਇਹ ਜਿਹੜੀ ਆ ਮਤਲਬ ਨਾਲੇ ਤੇ ਸਾਡੇ ਖੇਤਾਂ ਦੀ ਮੋਟਰ ਦੀ ਖੂਬਸੂਰਤੀ ਬਣਾਉਂਦੇ ਆ। ਤੇ ਸਾਡੀ ਤੇ ਸਾਰਿਆਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਛਾਂ ਵਾਲੇ, ਫਰੂਟ ਵਾਲੇ, ਜਿਹਦੇ ਨਾਲ ਬੰਦੇ ਦਾ ਵੈਸੇ ਵੀ ਸੋਹਣਾ ਲੱਗਦਾ ਵਾ ਵੇਖ ਕੇ, ਤੇ ਹੋਰ ਮਨ ਵੀ ਖੁਸ਼ ਹੁੰਦਾ ਵਾ, ਨਾਲੇ ਵੇਖਣ ਵਾਲੇ ਨੂੰ ਵੀ ਚੰਗਾ ਲੱਗਦਾ। ਆਹ ਸਾਡੇ ਲਾਗੋਂ ਰੇਲਵੇ ਲਾਈਨ ਲੰਘਦੀ ਆ ਤੇ ਇੱਥੋਂ ਅੰਮ੍ਰਿਤਸਰ ਤੋਂ ਦਿੱਲੀ ਤੋਂ ਅੱਗੇ ਦੀ ਅੱਗੇ ਮਤਲਬ ਬਹੁਤ ਦੂਰ ਤੱਕ ਜਾਂਦੀ ਹੈ ਰੇਲਵੇ ਲਾਈਨ। ਤੇ ਇਹ ਸਾਰੀ ਬਿਜਲੀ ਦੇ ਉੱਪਰ ਆ, ਮਤਲਬ ਟ੍ਰੇਨਾਂ ਜਿਹੜੀਆਂ ਵਾ। ਪਹਿਲਾਂ ਪਹਿਲਾਂ ਕੋਲੇ ਵਾਲੀਆਂ ਟ੍ਰੇਨਾਂ ਲੰਘਦੇ ਹੁੰਦੇ ਸੀ ਇੰਜਣ, ਉਸ ਤੋਂ ਬਾਅਦ ਡੀਜ਼ਲ ਵਾਲੇ, ਤੇ ਹੁਣ ਹੋਰ ਡਿਵੈਲਪ ਹੋ ਗਿਆ ਵਾ, ਹੁਣ ਇਲੈਕਟ੍ਰੋਨਿਕ ਚੱਲ ਪਏ ਜਿਹੜੇ ਇੰਜਣ ਉਹਨਾਂ ਦੇ। ਕਣਕਾਂ ਵੀ ਪੱਕੀਆਂ ਪਈਆਂ ਵਾ ਤੇ ਕਣਕਾਂ ਦਾ ਵੀ ਰੰਗ, ਥੋੜ੍ਹੇ ਦਿਨ ਗਰਮੀ ਪਈ ਆ, ਉਹਨਾਂ ਨੇ ਝੱਟ ਵੀ ਜਿਹੜਾ ਵਾ ਐਂ ਸੋਨੇ ਰੰਗਾ ਕਰ ਦਿੱਤਾ ਵਾ। ਹੋਰ 10 ਕੁ ਦਿਨ ਤੱਕ ਸ਼ਾਇਦ ਕੰਬਾਈਨਾਂ ਚੱਲ ਪੈਣਗੀਆਂ ਤੇ ਰੌਣਕਾਂ ਲੱਗੀਆਂ ਵਾ, ਮਿਸਤਰੀ ਲੱਗੇ ਆ ਸਾਡੇ ਵੀਰ। ਤੇ ਬਾਕੀ ਆ ਜਿਹੜੀ ਆ ਤੁਹਾਨੂੰ ਥੋੜ੍ਹੇ ਕੁ ਦਿਨਾਂ ਨੂੰ ਫੇਰ ਇੱਕ ਵੀਡੀਓ ਪਾਵਾਂਗੇ, ਐਂ ਸਫਾਈ ਹੋਈ ਹੋਊਗੀ, ਹੋਰ ਪਾਣੀ ਵਾਲਾ ਚੁਬੱਚਾ ਵੀ ਬਣ ਜਾਣਾ ਵਾ, ਅੰਦਰ ਥੱਲੇ ਫਰਸ਼ ਪਾ ਕੇ ਪਲਸਤਰ ਕਰ ਦੇਣਾ ਵਾ। ਤੇ ਸਾਡੀ ਤੇ ਇਹੋ ਸਾਰਿਆਂ ਨੂੰ ਅਪੀਲ ਆ ਵੀ ਜਦੋਂ ਆਪਣੇ ਮੋਟਰਾਂ ਦੇ ਕੋਠੇ ਜਾਂ ਪਾਉਂਦੇ ਜੇ, ਉੱਤੇ ਘੱਟੋ ਘੱਟ ਵੀ ਦੋ ਚਾਰ ਫਰੂਟ ਫਲ ਵਾਲੇ ਦਰਖਤ, ਜਿਸ ਤਰ੍ਹਾਂ ਅਮਰੂਦ, ਕਿੰਨੂ, ਅੰਬ, ਇਹੋ ਜਿਹੇ ਬੂਟੇ ਲਾਇਆ ਕਰੋ। ਇੱਕ ਦੋ ਛਾਂ ਵਾਲੇ ਵੈਸੇ ਲਾ ਲਿਆ ਕਰੋ। ਨਾਲੇ ਤੇ ਕੁਛ ਜਾਨਵਰ ਖਾਣਗੇ, ਕੁਛ ਆਪ ਬੰਦੇ ਖਾਣਗੇ, ਬੱਚੇ ਖਾਣਗੇ ਤੇ ਵਧੀਆ ਲੱਗਦਾ। ਤੇ ਤੁਸੀਂ ਵੇਖ ਹੀ ਸਕਦੇ ਜੇ ਕਿੰਨਾ ਵਧੀਆ ਮਾਹੌਲ ਬਣਦਾ ਵਾ ਸਾਰਾ ਕੁਝ। ਉਹ ਸਾਡੇ ਲਾਗੇ ਪਿੰਡ ਪੈ ਜਾਂਦਾ ਜੀ ਬਟਾਰੀ, ਤੇ ਸਾਡੇ ਖੇਤ ਬਿਲਕੁਲ ਨਾਲ ਆ, ਉਹ ਵੀ ਆਪਣੀ ਮੋਟਰ ਆ। ਤੇ ਉਹ ਜਿਸ ਤਰ੍ਹਾਂ ਇੱਕ ਸਾਹਮਣੇ ਮੋਟਰ ਆ, ਵੇਖੋ, ਉੱਤੇ ਵੀ ਅੰਬ ਲੱਗਾ ਵਾ, ਬੜਾ ਸੋਹਣਾ ਲੱਗਦਾ ਵੇਖਣ ਨੂੰ ਵੀ। ਉੱਥੇ ਸਾਡੀ ਹੱਦ ਵਾ ਉੱਥੋਂ ਤੱਕ ਸਾਡੇ ਪਿੰਡ ਦੀ ਜ਼ਮੀਨ ਦੀ। ਤੇ ਆਹ ਪਿਆਜ਼ ਲਾਏ ਆ ਤੇ ਪੂਰੇ ਹਰੇ ਪਿਆਜ਼ ਆ। ਆਹ ਨਵੀਂ ਸਬਜ਼ੀ ਲਾਉਣ ਲਈ ਖੇਲਾਂ ਪਾ ਤੀਆਂ। ਤੇ ਬਾਕੀ ਹੋਰ ਬਹੁਤ ਹੀ ਵਧੀਆ ਸਾਰਾ ਕੁਝ ਆ, ਮਾਹੌਲ ਆ। ਤੇ ਹੁਣ ਤੁਹਾਨੂੰ ਦੁਬਾਰਾ ਫੇਰ ਵੀਡੀਓ ਬਣਾ ਕੇ ਪਾਵਾਂਗੇ।
ਉਹ ਵੀ ਅੱਜ ਸ਼ਾਮ ਤੱਕ 12-1 ਵਜੇ ਤੱਕ ਆ ਜਾਣੇ ਆ।
ਬਾਕੀ ਆ ਮਿਸਤਰੀ ਸਾਹਿਬ, ਆਪਣਾ ਨੰਬਰ ਦੱਸਿਓ ਇੱਕ ਵਾਰੀ। ਆ ਤੁਸੀਂ ਮਿਸਤਰੀ ਨਾਲ ਸੰਪਰਕ ਕਰਨਾ ਹੋਵੇ ਤੇ ਉਹਨਾਂ ਦਾ ਨੰਬਰ।
ਭਾਈ 99151 75073।
ਠੀਕ ਹੈ ਜੀ।
99151 75073।
73, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਭਾਈ।
ਸਤਿ ਸ੍ਰੀ ਅਕਾਲ।